ਇਹ ਹੈ ਜੀ ਤੇਰ੍ਹਵੀਂ ਪੌੜੀ ਦੀ ਚੌਥੀ ਪੰਕਤੀ, ਮੰਨੈ ਜਮ ਕੈ ਸਾਥ ਨਾ ਜਾਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਜਮ ਕੈ ਸਾਥ ਨਾ ਜਾਏ। ਜਮ ਹੁੰਦੇ ਆ ਜੀ ਜਮਦੂਤ, ਜਮਾਂ ਦੀ ਮਾਰ ਜਾਂ ਮੌਤ ਦਾ ਦੇਵਤਾ ਵੀ ਕਿਹਾ ਜਾਂਦਾ, ਉਹ ਫਰਿਸ਼ਤਾ ਜੋ ਮੁਰਦਿਆਂ ਦਾ ਨਿਆਂ ਕਰਦਾ ਹੈ ਜੀ। ਕੈ ਭਾਵ ਇਹਨਾਂ ਦੇ ਨਾਲ, ਜਮ ਦੇ ਨਾਲ, ਸਾਥ ਫਿਰ ਆ ਗਿਆ ਜੀ ਸੰਗ, ਟੋਲਾ, ਨਾਲ ਜਾਣਾ, ਨਾ ਨੰਨੇ ਨੂੰ ਕਹਿੰਦਾ ਨਾ ਨਹੀਂ, ਜਾਏ ਜਾਣਾ ਜਾਂਦਾ। ਠੀਕ ਹੈ ਜੀ। ਕਹਿਣ ਤੋਂ ਭਾਵ ਇਹ ਹੈ ਜੀ, ਜੇਕਰ ਤੂੰ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੇ ਨਾਲ ਪਿਆਰ ਪਾ ਕੇ ਸਿਮਰਨ ਕਰਕੇ ਪਹਿਲਾਂ ਸੁਣਿਆ ਜਿਹੜਾ ਆਇਆ ਸੀਗਾ ਉਸ ਦੀ ਗੱਲ ਮੰਨ ਲਵੇਂਗਾ, ਆਪਣੇ ਮਨ ਵਿੱਚ ਵਸਾ ਲਵੇਂਗਾ, ਤਾਂ ਤੇਰਾ ਜਿਹੜਾ ਵਾਹ ਹੈਗਾ ਨਾ ਉਹ ਜਮਦੂਤਾਂ ਨਾਲ ਨਹੀਂ ਪੈਣਾ। ਠੀਕ ਆ, ਮੰਨੈ ਜਮ ਕੇ ਸਾਥ ਨਾ ਜਾਏ, ਜਮਦੂਤਾਂ ਦੇ ਨਾਲ ਨਹੀਂ ਤੂੰ ਜਾਣਾ। ਕਹਿਣ ਤੋਂ ਭਾਵ ਇਹ ਹੈ ਤੈਨੂੰ ਮੌਤ ਦਾ ਡਰ ਨਹੀਂ ਸੰਤਾਵੇਗਾ, ਤੂੰ ਨਿਡਰ ਹੋ ਜਾਵੇਂਗਾ। ਇਹ ਵੀ ਪ੍ਰਭੂ ਪਰਮਾਤਮਾ ਦਾ ਇੱਕ ਗੁਣ ਹੈ, ਨਿਰਭਉ ਨਿਰਵੈਰ ਜਿਹੜਾ, ਕਿਸੇ ਦਾ ਡਰ ਨਹੀਂ ਹੈ। ਤੂੰ ਨਿਡਰ ਹੋ ਜਾਏਗਾ, ਤੂੰ ਮੌਤ ਦੇ ਡਰ ਤੋਂ ਦੂਰ ਹੋ ਜਾਵੇਂਗਾ। ਠੀਕ ਆ, ਮੌਤ ਦੇ ਡਰ ਤੋਂ ਦੂਰ ਹੋ ਗਿਆ, ਤੂੰ ਅਜੂਨੀ ਹੋ ਜਾਵੇਂਗਾ, ਭਾਵ ਤੂੰ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪਵੇਂਗਾ। ਜਿਹੜਾ ਚੁਰਾਸੀ ਲੱਖ ਦਾ ਜੋ ਹਿੰਦੂ ਧਰਮ ਵਿੱਚ ਚੱਲਦਾ ਆ ਰਿਹਾ ਸੀ, ਤੂੰ ਉਸ ਗੇੜ ਦੇ ਵਿੱਚ ਨਹੀਂ ਪਵੇਂਗਾ। ਤੂੰ ਜਿਉਂਦਾ ਜਾਗਦਾ ਵੀ ਜਿਹੜੀਆਂ ਬਾਰ-ਬਾਰ ਜੂਨਾਂ ਭੁਗਤੇਂਗਾ ਉਹ ਵੀ ਨਹੀਂ ਭੁਗਤੇਂਗਾ। ਭਾਵ ਤੂੰ ਹਾਥੀ ਜਿਹੜਾ ਕਾਮ ਵਿੱਚ ਫਸਿਆ ਰਹਿੰਦਾ, ਸੱਪ ਜਿਹੜਾ ਜ਼ਹਿਰ ਉਗਲਦਾ ਰਹਿੰਦਾ, ਲੂੰਬੜ ਜਿਹੜਾ ਚਲਾਕੀਆਂ ਕਰਦਾ ਰਹਿੰਦਾ, ਇਹ ਵੱਖੋ ਵੱਖਰੀਆਂ ਇਸ ਜਨਮ ਦੇ ਵਿੱਚ ਜਿਹੜਾ ਪਤਾ ਨਹੀਂ ਦਿਹਾੜੀ 'ਚ ਕਿੰਨੀਆਂ ਕੁ ਜੂਨਾਂ ਦੇਖਦਾ ਹੈ, ਉਹਨਾਂ ਦੇ ਵਿੱਚ ਨਹੀਂ ਪਵੇਂਗਾ, ਬਚ ਜਾਵੇਂਗਾ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਕੀ ਕਹਿੰਦੇ ਨੇ।